ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਾਂ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ। ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ, ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਣੀ, ਸਰਬ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਘਰ ਭਾਗਠ ਦੇਖ। ਹੇ ਭਾਈ, ਆਪਣੇ ਮਨ ਨੂੰ ਹਲ ਚਲਾਉਣ ਵਾਲਾ ਭਾਵ ਉਦਮੀ ਬਣਾ ਤੇ ਉੱਚੇ ਆਚਰਣ ਨੂੰ ਖੇਤੀ ਕਰਨ ਦਾ ਕੰਮ ਸਮਝ। ਮਿਹਨਤ ਨੂੰ ਪਾਣੀ ਦਾ ਰੂਪ ਸਮਝ ਕੇ ਸਰੀਰ ਨੂੰ ਖੇਤ ਸਮਝ। ਹੁਣ ਇਸ ਤਨ ਰੂਪੀ ਖੇਤ ਵਿੱਚ ਪ੍ਰਭੂ ਨਾਮ ਦਾ ਬੀਜ ਬੀਜ ਕੇ ਸੰਤੋਖ ਦਾ ਸੁਹਾਗਾ ਚਲਾ ਅਤੇ ਇਸ ਨਾਮ ਬੀਜ ਦੀ ਰਖਵਾਲੀ ਲਈ ਸਾਦਾ ਪਹਿਰਾਵੇ ਭਾਵ ਸਾਦਗੀ ਤੇ ਨਿਮਰਤਾ ਵਾਲੇ ਜੀਵਨ ਨੂੰ ਇਸ ਦਾ ਰਾਖਾ ਬਣਾ। ਇਸ ਤਰ੍ਹਾਂ ਖੇਤੀ ਕਰਦਿਆਂ ਤਨ ਰੂਪੀ ਖੇਤ ਵਿੱਚ ਪ੍ਰਭੂ ਦੀ ਬਖਸ਼ਿਸ਼ ਨਾਲ ਪ੍ਰੇਮ ਪੈਦਾ ਹੋਵੇਗਾ। ਤੇ ਵੇਖ ਲੈ ਭਾਈ, ਜਿਨ੍ਹਾਂ ਨੇ ਇਹ ਵਾਹੀ ਕੀਤੀ ਉਹਨਾਂ ਦੇ ਹਿਰਦੇ ਭਾਗਾਂ ਵਾਲੇ ਹੋ ਗਏ, ਭਾਵ ਉਹ ਨਾਮ ਦਾ ਧਨ ਪਾ ਕੇ ਆਤਮਿਕ ਪੱਖ ਤੋਂ ਅਮੀਰ ਹੋ ਗਏ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਬਿਰਲਾ ਬੂਝੈ ਕੋਏ।
ਰਹਾਉ। ਹੇ ਭਾਈ, ਮਾਇਆ ਤਾਂ ਨਾਲ ਨਹੀਂ ਜਾਂਦੀ, ਇੱਥੇ ਹੀ ਰਹਿ ਜਾਂਦੀ ਹੈ। ਇਸ ਮਾਇਆ ਨੇ ਤਾਂ ਸੰਸਾਰ ਦੇ ਲੋਕਾਂ ਨੂੰ ਆਪਣੇ ਮੋਹ ਜਾਲ ਵਿੱਚ ਫਸਾ ਰੱਖਿਆ ਹੈ, ਪਰ ਇਸ ਗੱਲ ਨੂੰ ਕੋਈ ਬਿਰਲਾ ਮਨੁੱਖ ਹੀ ਸਮਝਦਾ ਹੈ। ਠਹਿਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।